ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸ਼੍ਰੋਮਣੀ Akali Dal ਦੇ ਪ੍ਰਧਾਨ Sukhbir Singh Badal ਦਾ ਵੱਡਾ ਬਿਆਨ ਕਿ ਸ਼੍ਰੋਮਣੀ Akali Dal ਦੇ ਵਿੱਚ ਕਾਂਗਰਸ ਪਾਰਟੀ ਦੇ ਵੱਡੇ ਆਗੂ ਦੀ ਵਾਪਸੀ ਹੋ ਰਹੀ ਹੈ। ਕੀ ਸ਼੍ਰੋਮਣੀ Akali Dal ਦੇ ਪ੍ਰਧਾਨ ਉਹਨਾਂ ਨੂੰ ਕਨਵਿੰਸ ਕਰ ਲੈਣਗੇ? ਕਿਉਂਕਿ ਸ਼੍ਰੋਮਣੀ Akali Dal ਦੇ ਪ੍ਰਧਾਨ Sukhbir Singh Badal ਲਗਾਤਾਰ ਸ਼੍ਰੋਮਣੀ Akali Dal ਦੇ ਟਕਸਾਲੀ ਆਗੂਆਂ ਦੇ ਸੰਪਰਕ ਦੇ ਵਿੱਚ ਨੇ, ਜਿਹੜੇ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਸ਼੍ਰੋਮਣੀ Akali Dal ਨੂੰ ਛੱਡ ਕੇ ਉਹਨਾਂ ਨੇ ਆਪਣਾ ਇੱਕ ਬਾਗੀ ਧੜਾ ਬਣਾ ਲਿਆ ਸੀ, ਜਿਹੜੇ ਕਿ ਹੁਣ ਨਵੀਂ ਸ਼੍ਰੋਮਣੀ Akali Dal ਦੇ ਆਗੂ ਨੇ ਅਤੇ ਗਿਆਨੀ ਹਰਪ੍ਰੀਤ ਸਿੰਘ ਨਵੀਂ ਸ਼੍ਰੋਮਣੀ Akali Dal ਉਰਫ ਪੁਨਰ ਸੁਰਜੀਤ ਸ਼੍ਰੋਮਣੀ Akali Dal ਦੀ ਅਗਵਾਈ ਕਰ ਰਹੇ ਨੇ। Sukhbir Singh Badal ਚਾਹੁੰਦੇ ਨੇ ਕਿ ਬਾਗੀ ਧੜੇ ਦੇ ਟਕਸਾਲੀ ਆਗੂਆਂ ਨੂੰ ਕਨਵਿੰਸ ਕੀਤਾ ਜਾਵੇ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ ਨੇ, ਚੌਦਾਂ ਕੁ ਮਹੀਨਿਆਂ ਦੇ ਵਿੱਚ ਇੱਕ ਵਾਰ ਫਿਰ ਵਿਧਾਨ ਸਭਾ ਦਾ ਸਿਆਸੀ ਅਖਾੜਾ ਲੱਗੇਗਾ। ਸਾਰੀਆਂ ਪਾਰਟੀਆਂ ਹੁਣ ਤੋਂ ਲਗਾਤਾਰ ਪੂਰਾ ਤਾਮਝਾਮ, ਪੂਰੇ ਵੱਡੇ ਪੱਧਰ ਤੇ ਤਿਆਰੀਆਂ ਕਰ ਰਹੀਆਂ ਨੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਲਈ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਕਿਹੜੀ ਪਾਰਟੀ ਦੀ ਸਰਕਾਰ ਬਣੇਗੀ, ਇਸ ਦਾ ਅੰਦਾਜ਼ਾ, ਇਸ ਦਾ ਗੈਸ ਲਗਾਉਣਾ ਤੇ ਬੜਾ ਡਿਫਿਕਲਟ ਹੈ। ਦੂਸਰੇ ਪਾਸੇ Sukhbir Singh Badal ਅਤੇ Sukhbir Singh Badal ਦੇ ਸਾਥੀ ਕਨਵਿੰਸ ਕਰ ਰਹੇ ਨੇ। ਸਿਕੰਦਰ ਸਿੰਘ ਮਲੂਕਾ ਨੂੰ ਕਨਵਿੰਸ ਕੀਤਾ ਗਿਆ, ਅਨਿਲ ਜੋਸ਼ੀ ਨੂੰ ਜਿਹੜਾ ਹੈ ਕਨਵਿੰਸ ਕੀਤਾ ਗਿਆ, ਵਿਰਸਾ ਸਿੰਘ ਵਲਟੋਹਾ ਦੀ ਸ਼੍ਰੋਮਣੀ Akali Dal ਦੇ ਵਿੱਚ ਵਾਪਸੀ ਕਰਵਾਈ ਗਈ, ਕਿਉਂਕਿ ਵੱਡੇ ਆਗੂਆਂ ਦੀ, ਨਿਰਪੱਖ ਆਗੂਆਂ ਦੀ, ਜਿਨ੍ਹਾਂ ਨੇ ਲੰਮਾ ਸਮਾਂ ਸ਼੍ਰੋਮਣੀ Akali Dal ਦੇ ਵਿੱਚ ਆਪਣੀਆਂ ਸੇਵਾਵਾਂ ਦਿੱਤੀਆਂ, ਉਹਨਾਂ ਦੀ ਲੋੜ ਹੈ Sukhbir Singh Badal ਨੂੰ। Sukhbir Singh Badal ਕਦੇ ਗਦਾ ਉਹਨਾਂ ਲੋਕਾਂ ਨੂੰ ਗੱਦਾਰ ਕਹਿੰਦੇ ਨੇ ਜਿਨ੍ਹਾਂ ਨੇ ਪਾਰਟੀ ਦੀ ਪਿੱਠ ਦੇ ਪਿੱਛੇ ਛੁਰਾ ਮਾਰਿਆ। ਉਹਨਾਂ ਦੀ ਸ਼੍ਰੋਮਣੀ Akali Dal ਦੇ ਵਿੱਚ ਵਾਪਸੀ ਹੋਵੇਗੀ ਜਾਂ ਨਹੀਂ ਹੋਵੇਗੀ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਹਿਲਾਂ ਆਪਾਂ ਮਨ ਪਹਿਲਾਂ ਆਪਾਂ ਸੁਣਦੇ ਹਾਂ ਕਿ Sukhbir Singh Badal ਹੁਣਾਂ ਨੇ Manpreet Ayali ਬਾਰੇ ਆਪਣੇ ਕੀ ਵਿਚਾਰ ਦਿੱਤੇ, ਕਿਉਂਕਿ Manpreet Ayali ਕਾਫੀ ਲੰਮੇ ਸਮੇਂ ਤੋਂ, ਜਦੋਂ ਦੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਹਿਸੀਲ ਤੋਂ ਹੁਕਮਨਾਮਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ, ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ, ਗਿਆਨੀ ਸੁਲਤਾਨ ਸਿੰਘ, ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਦੇ ਵਿੱਚ ਇੱਕ ਹੁਕਮਨਾਮਾ ਹੋਇਆ ਸੀ, ਉਸ ਹੁਕਮਨਾਮੇ ਤੇ ਤਨ ਮਨ ਤੇ ਧਨ ਦੇ ਨਾਲ ਆਪਣੀਆਂ ਸੇਵਾਵਾਂ ਦੇ ਰਹੇ ਨੇ। ਸ਼੍ਰੋਮਣੀ Akali Dal ਵੱਲੋਂ ਭਰਤੀ ਕੀਤੀ ਗਈ, ਭਰਤੀ ਨੂੰ ਨੇਪਰੇ ਚਾੜ੍ਹਿਆ ਗਿਆ। ਹੁਣ ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਅਤੇ ਅਹਿਮ ਖਬਰ ਆ ਰਹੀ ਹੈ ਕਿ Sukhbir Singh Badal ਨੇ Manpreet Ayali ਦੇ ਗੜ੍ਹ ਦੇ ਵਿੱਚ ਜਾ ਕੇ Manpreet Ayali ਨੂੰ ਲਲਕਾਰਿਆ ਹੈ ਜਾਂ ਆਪਣਾ ਰਵੱਈਆ ਬਦਲਿਆ ਹੈ। ਪਹਿਲਾਂ ਸੁਣਦੇ ਹਾਂ Sukhbir Singh Badal ਦੀ ਗੱਲ।
Akali Dal ਦਾ ਨੁਕਸਾਨ ਹੋਇਆ ਹੈ, ਉਹ ਜੇ ਗੱਦਾਰਾਂ ਕਰਕੇ ਹੋਇਆ, ਜਿਵੇਂ ਇਯਾਲੀ ਹੈ, Manpreet Ayali ਹੈ, ਜਿਹੜੇ ਮੌਕਾ ਪ੍ਰਸਤ ਹੈ।
ਸਾਡੀ ਸਰਕਾਰ ਆਈ, ਉਹਨੇ ਪੈ ਆਪਣੀ ਠੱਗੀ ਠੋਰੀ ਮਾਰਨੀ ਸੀ, ਪੈਸੇ ਕਮਾਉਣੇ ਸੀ, ਲਾਇਸੈਂਸ ਲੈਣੇ ਸੀ ਤੇ Akali Dal ਚ ਆ ਗਿਆ। ਜਿਹੜਾ ਬੰਦਾ ਇੰਨੇ ਘੱਲ ਬਦਲਦਾ ਨਾ, ਉਹਨੂੰ ਕੋਈ ਨਹੀਂ ਵਾੜਦਾ ਆਪਣੇ ਕੋਲ। ਤੇ ਇੱਥੇ ਹੁਣ ਕਹਿੰਦਾ ਫਿਰਦਾ ਕਿ ਜੀ ਮੈਂ Akali Dal ਨਾਲ ਸਾਡਾ ਸਮਝੌਤਾ ਨਾ, ਜਦੋਂ ਤੱਕ ਤਾਂ ਜਿੰਨਾ ਤੱਕ ਤਾਂ ਮੈਂ ਪ੍ਰਧਾਨ ਹਾਂ, ਇਹ ਜੇ ਬੰਦੇ ਦਾ ਨੇੜੇ ਨਹੀਂ ਲੱਗਣ ਦਿੰਦਾ ਮੈਂ Akali Dal, ਕਿਉਂਕਿ ਇਹਨਾਂ ਲੋਕਾਂ ਕਰਕੇ ਹੀ ਆਪਣਾ ਨੁਕਸਾਨ ਹੋਇਆ, ਜਿਹੜੇ ਮੌਕਾ ਪ੍ਰਸਤ ਬੰਦੇ ਆ ਉਹਨਾਂ ਕਰਕੇ ਨੁਕਸਾਨ। ਜੇ ਅਕਾਲੀ
ਇਹ ਇਹ ਨੇ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ। ਉਹਨਾਂ ਨੇ ਸੁਣਿਆ ਹੈ ਕਿ Manpreet Ayali ਕਹਿੰਦੇ ਨੇ ਕਿ ਸਾਡਾ ਸਮਝੌਤਾ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨਾਲ ਹੋਵੇਗਾ, ਪੁਰਾਣੀ ਸ਼੍ਰੋਮਣੀ Akali Dal ਦੇ ਨਾਲ ਹੋਵੇਗਾ। ਲੇਕਿਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਜਿਨ੍ਹਾਂ ਨੇ ਮਾਂ ਪਾਰਟੀ ਦੇ ਨਾਲ ਗੱਦਾਰੀ ਕੀਤੀ, ਜਿਨ੍ਹਾਂ ਨੇ ਪਾਰਟੀ ਦੀ ਪਿੱਠ ਪਿੱਛੇ ਛੁਰਾ ਘੋਪਿਆ, ਉਹਨਾਂ ਦੀ ਕੋਈ ਥਾਂ ਵੀ ਨਹੀਂ ਸ਼੍ਰੋਮਣੀ Akali Dal ਦੇ ਵਿੱਚ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਜਿੰਨੀ ਦੇਰ ਤੱਕ ਮੈਂ ਪ੍ਰਧਾਨ ਹਾਂ ਸ਼੍ਰੋਮਣੀ Akali Dal ਦਾ, ਇਹੋ ਜਿਹੇ ਬੰਦਿਆਂ ਨੂੰ ਮੈਂ ਸ਼੍ਰੋਮਣੀ Akali Dal ਦੇ ਨੇੜੇ ਵੀ ਨਹੀਂ ਲੱਗਣ ਦਿਆਂਗਾ। ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ Manpreet Ayali ਕਹਿ ਰਹੇ ਨੇ ਕਿ ਸਾਡੀ ਸਹਿਮਤੀ ਹੋਵੇਗੀ। ਕੀ Manpreet Ayali ਇਸ ਤਰ੍ਹਾਂ ਦੇ ਸ਼ਬਦ ਬੋਲ ਸਕਦੇ ਨੇ? ਹੁਣ ਇਸ ਉੱਤੇ Manpreet Ayali ਆਪਣੀ ਕਰੀ ਕਰੀ ਕਿਸ ਤਰ੍ਹਾਂ ਦੀ ਪ੍ਰਤੀਕਿਰਿਆ ਦਿੰਦੇ ਨੇ, ਇਹ ਆਉਣ ਵਾਲਾ ਸਮਾਂ ਹੀ ਦੱਸੇ।